ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਹਾਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋ ਠੀਕ ਹੋ ਬਾਈ?
ਹਾਂਜੀ ਬਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਈ ਅਰਸ਼ਦ ਆ, ਪਿੰਡ ਚੀਦਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਬਈ।
ਹੂੰ। ਨੇੜੇ ਪਿੰਡ ਬਾਈ?
ਨੇੜੇ ਪਿੰਡ ਸੁਖਾਨੰਦ, ਠੱਠੀ ਤੇ ਬਰਗਾੜੀ ਤੇ ਬਾਂਦਰਾ ਬਈ।
ਹੂੰ। ਤੇ ਭਗਤਾ ਵੀ ਨੇੜੇ ਰਹਿੰਦਾ ਹਨਾ।
ਹਾਂ ਬਈ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ ਬਈ ਅਠਾਸੀ ਤਿੰਨ ਛਿਹੱਤਰ ਛਿਆਸੀ ਛੇ ਸੌ ਛੇ ਬਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਪਲੂਣ ਸੂਈ ਆ ਬਈ।
ਕਦੋਂ ਸੂਈ ਆ ਬਾਈ?
ਇਹ ਕੱਲ ਆਈ ਸੀ, ਕੱਲ ਰਾਤ ਸੂਈ ਆ ਬਈ ਇਹ।
ਠੀਕ ਆ, ਕੱਲ ਰਾਤ ਸੂਈ ਆ। ਬੱਚਾ ਕੀ ਆ ਗਿਆ ਬਾਈ ਮਗਰ?
ਬੱਚਾ ਮਗਰ ਬੱਚਾ ਆ ਬਈ ਯਾਰ।
ਬੱਚਾ ਮਗਰ ਆ ਗਿਆ ਬੱਚਾ ਇਹਦੇ। ਤੇ ਕਿੰਨਾ ਕੁ ਬੋਲਾ ਬਾਈ ਫਿਰ ਕੱਢਿਆ?
ਬੋਲਾ ਵੀ ਅੱਠ ਕਿਲੋ ਤਿਆਰ।
ਠੀਕ ਹੈ ਬਾਈ, ਊਂ ਠੰਡੀ ਸੀਲ ਆ?
ਪੂਰੀ ਠੰਡੀ ਸੀ ਬਈ।
ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ ਜਾਂ?
ਐਸਟੀਮੇਟ ਬਈ ਪੰਦਰਾਂ ਸੋਲਾਂ ਕਿਲੋ ਤੋਂ ਖੁੱਲਾ ਪਾ ਦੂ ਬੱਚੇ।
ਠੀਕ ਹੈ ਬਾਈ। ਤੇ ਬਾਕੀ ਲੇਵਾ ਬਾਈ ਆਪਾਂ ਚੈੱਕ ਕਰਵਾਉਂਦੇ ਹਾਂ। ਫੀਟਿੰਗ ਵਾਲਾ ਲੇਵਾ, ਬਹੁਤ ਸੋਹਣਾ ਲੇਵਾ ਆ ਗਿਆ, ਥਣ ਬਹੁਤ ਚੰਗਾ ਆ ਗਿਆ, ਪੂਰੀ ਵਿੱਥੀ ਤੇ ਕਹਿ ਸਕਦੇ ਆਪਾਂ ਥਣ ਲੱਗਿਆ ਵਾ। ਥਣਾਂ ਦਾ ਸਾਈਜ਼ ਚੈੱਕ ਕਰਵਾਉਣਾ, ਥਣ ਬਹੁਤ ਚੰਗਾ ਲੱਗਿਆ ਨਾ।
ਹਾਂ ਬਈ, ਮੁੱਠੀ ਵਾਲਾ ਥਾਂ ਲੱਗਿਆ।
ਹੂੰ, ਸਹੀ ਗੱਲ ਆ। ਲੈ ਬਈ ਮੁੱਠੀ ਵਾਲਾ ਥਣ ਲੱਗਿਆ, ਨਾੜਾ ਨੂੜਾ ਲੇਵੇ ਤੇ ਬਹੁਤ ਚੰਗੀਆਂ। ਬੱਚਾ ਇਹਦੇ ਮਗਰ ਆ ਗਿਆ ਬੱਚਾ। ਖੋਲੀ ਬਾਈ, ਤੋਰ ਦੇ ਖੋਲ ਕੇ।
ਤੋੜ।
ਤੇ ਧਾਰਾਂ ਮਾਰੋਗੇ?
ਮਾਰ ਦਾਂਗੇ।
ਧਾਰਾਂ ਬਾਈ ਕਹਿੰਦਾ ਮਾਰ ਦੇਂਗੇ ਬਾਈ। ਜੇ ਲੇਵੇ ਦੀ ਗੱਲ ਕਰੀਏ, ਕੱਦ ਕਾਠ ਦੀ ਗੱਲ ਕਰੀਏ, ਕੱਦ ਕਾਠ ਬਹੁਤ ਚੰਗਾ ਆ ਗਿਆ ਬਾਈ। ਇਹ ਜਰਸੀ ਆ ਗਈ ਕਿ ਐਚ ਐਫ ਆ ਗਈ?
ਜਰਸੀ ਕ੍ਰਾਸ ਚ ਆ ਬਈ ਇਹ।
ਠੀਕ ਆ, ਐ ਇੱਧਰ ਨੂੰ ਲੰਮੀ ਲੈ ਚੱਲ, ਕੋਈ ਗੱਲ ਥੋੜਾ ਜਿਹਾ ਬਾਈ ਬੱਚੇ ਦਾ ਵੀ ਜ਼ਰੂਰ ਕਰੂਗੀ, ਕਿਉਂਕਿ ਪਲੂਣ ਸੋਇਆ ਪਸ਼ੂ ਅਜੇ ਨਹੀਂ ਪਤਾ ਹੁੰਦਾ ਕਈ ਵਾਰ ਪਸ਼ੂ ਨੂੰ। ਤੇ ਤੋਰਾ ਧਾਰਾ ਪਸ਼ੂ ਨੂੰ ਚੈੱਕ ਕਰਵਾ ਲਿਆ, ਇੱਕ ਨੰਬਰ ਤੋਰਾ ਆ ਗਿਆ। ਬਾਕੀ ਲੰਮੀ ਲੰਮੀ ਵੇਲ ਬੂਲ ਜੇ ਗੱਲ ਕਰੀਏ ਕਰਮ ਵਾਲੀ ਦੀ ਫੁੱਲ ਆ। ਤੇ ਬਾਈ ਮੁੱਲ ਇਹਦਾ ਕੀ ਰਹੂਗਾ? ਟਿਕਾਣਾ ਤੋੜਦਾ ਤੋੜ ਲੈ।
ਮੁੱਲ ਬਈ ਅੱਸੀ ਕਰਾ ਲਾ, ਪਚਾਸੀ ਕਰਾ ਲਾ, ਸਤੱਤਰ ਹਜ਼ਾਰ ਦੀ ਵੱਛੀ ਦੇਣੀ।
ਹੂੰ। ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਅੱਸੀ ਕਰਾ ਲਾ, ਪਚਾਸੀ ਕਰਾ ਲਓ, ਸਤੱਤਰ ਹਜ਼ਾਰ ਰੁਪਏ ਦੀ ਅੱਜ ਆਪਾਂ ਵੈੜ ਦੇ ਦਾਂਗੇ। ਬਾਕੀ ਥਣਾ ਥੁਣਾ ਦਾ ਗੈਪ ਵੀ ਇੱਕ ਨੰਬਰ ਆ।
ਦੰਦੋਂ ਦੋ ਨਾ ਦੰਦ ਬਈ।
ਠੀਕ ਆ, ਦੰਦੋਂ ਆ ਗਈ ਬਾਈ ਦੋ ਦੰਦ। ਬਾਕੀ ਕੁਆਲਿਟੀ ਦੇਖੋ, ਚਮਕ ਚਮਕ ਸੈਣਗੇ ਸੋਣਗੇ ਫੁੱਲ ਆ ਹਨਾ।
ਹਾਂ ਬਈ।
ਪੂਰੀ ਭਲੀ ਸਮੀ ਆ ਗਈ, ਕੱਦ ਬੈੱਡ ਵਾਲੀ ਆ ਕਰਮ ਵਾਲੀ। ਲੈ ਚੱਲ ਕੋਈ ਗੱਲ ਨੀ ਅੰਦਰ ਥੋੜਾ ਜਿਹਾ ਬਈ ਬੱਚੇ ਦਾ ਕਰਕੇ ਕਾਲ ਜ਼ਰੂਰ ਕਰੂਗੀ। ਮੁੱਲ ਵੀ ਬਾਈ ਨੇ ਖੈਰ ਬਾਈ ਜਾਇਜ਼ ਰੱਖਿਆਗਾ।
ਭੱਜੇਗੀ।
ਤੇ ਲੇਵਾ ਜਿਹੜਾ ਇਹਨੂੰ ਆ ਗਿਆ ਟਾਇਟ ਲੇਵਾ ਆ ਗਿਆ, ਫੀਟਿੰਗ ਵਾਲਾ ਲੇਵਾ ਆ ਗਿਆ, ਬਹੁਤ ਸੋਹਣਾ। ਤੇ ਧਾਰਾਂ ਮਾਰੋਗੇ ਬਾਈ?
ਮਾਰ ਦਿੰਦੇ।
ਧਾਰਾਂ ਬਾਈ ਕਹਿੰਦਾ ਬਾਈ ਆਪਾਂ ਮਾਰ ਕੇ ਦਿਖਾ ਦਿੰਨੇ ਆਗੇ। ਲੈ ਬਾਈ ਚੋਣ ਚਵਾ ਪਸ਼ੂ ਨੂੰ ਚੈੱਕ ਕਰਵਾ ਕਰਮ ਵਾਲੀ ਦਾ ਇੱਕ ਨੰਬਰ ਚੋਣ ਚਵਾ, ਮੋਟੀ ਮੋਟੀ ਚਵਾਈ, ਠੰਡੀ ਸੀਲ ਬਹੁਤ ਆ ਹਨਾ।
ਲੈ ਮੈਂ ਲਾ ਲਾ ਯਾਰ। ਹਾਂ ਬਈ।
ਹੂੰ।
ਲੈ ਬਾਈ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਬਾਕੀ ਐ ਬੋਲਾ ਹੀ ਮਾਰਦੇ ਆ ਨਿਰਾ। ਲੈ ਕੁਆਲਿਟੀ ਦੇਖੋ ਬਾਈ, ਕਿਆ ਬਾਤ।
ਚਵਾਈ ਲੱਗੀ ਯਾਰ, ਭਲਾ ਪੰਜ ਸਾਲ ਦੇ ਬੱਚੇ ਨੂੰ ਬਾਹਰ।
ਹੂੰ, ਸਹੀ ਗੱਲ ਆ ਬਾਈ, ਪੋਲੀ ਚਵਾਈ ਹੈ। ਬਾਕੀ ਪਲੂਣ ਸੂਈ ਆ, ਕਹਿੰਦੀ ਕੁਛ ਨਹੀਂ ਹੈ ਨਾ, ਨਾ ਕੋਈ ਨਿਆਣਾ ਲਾਉਣ ਦੀ ਲੋੜ।
ਬਹੁਤ ਬੋਲੀ ਇੱਕ ਨੰਬਰ ਚਵਾਈ, ਬੜੀ ਠੰਡੀ ਬਰਫ ਵਰਗੀ ਠੰਡੀ।
ਸਹੀ ਗੱਲ ਆ ਬਾਈ, ਬਰਫ ਵਰਗੀ ਠੰਡੀ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਲੈ ਬਾਈ ਚੈੱਕ ਕਰ।
ਜਿਵੇਂ ਕ੍ਰੋਸ ਗਾਈਆਂ ਨਾ ਆਮ ਥੱਲੇ ਨਹੀਂ ਬੈਠਣ ਦਿੰਦੀਆਂ, ਪੰਜ ਪੰਜ ਛੇ ਛੇ ਲੱਤਾਂ ਹੀ ਮਰੀ ਜਾਂਦੀਆਂ, ਇਹਨੂੰ ਭੋਰਾ ਨਹੀਂ।
ਹੂੰ, ਸਹੀ ਗੱਲ ਆ, ਕੋਈ ਚੱਕਰ ਹੀ ਨਹੀਂ, ਨਹੀਂ ਖੜਨਾ ਹੀ ਨਹੀਂ ਆਉਂਦਾ ਹਨਾ ਇੱਕ ਸੂਆ ਦਾ।
ਕੱਲ ਸ਼ਾਮ ਨੂੰ ਚਾਰ ਵਜੇ ਸੂਈ ਆ, ਜੇ ਜਰੂ ਪੈ ਗਈ, ਦੋ ਚਵਾਈਆਂ ਹੋਈਆਂ ਇਹ ਤਾਂ।
ਹੂੰ, ਠੀਕ ਹੈ ਜੀ।
ਕੱਲ ਸ਼ਾਮ ਨੂੰ ਤਿੰਨ ਚਾਰ ਕਿਲੋ ਬੋਲੀ ਕੱਢੀ ਆ, ਸਵਾ ਚਾਰ ਕਿਲੋ ਬੋਲੀ ਕੱਢੀ ਆ।
ਹੂੰ, ਠੀਕ ਹੈ ਜੀ।
ਹਾਂ,
ਬਾਕੀ ਬਈ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਈ, ਇੱਕ ਨੰਬਰ ਵਾਲਾ। ਨਾੜਾਂ ਨੂੜਾਂ ਦੇਖੋ ਬੜੀਆਂ ਕਮਾਲ ਦੀਆਂ। ਬਾਕੀ ਥਣ ਵੀ ਕਰਮਾਂ ਨੂੰ ਗੁਲਾਬੀ ਆ ਗਿਆ। ਪਲੂਣ ਸੂਈ ਆ, ਥਣਾਂ ਦੀ ਕੁਆਲਿਟੀ ਇੱਕ ਨੰਬਰ ਆ, ਨਹੀਂ ਹੱਥ ਚ ਨਹੀਂ ਆਉਂਦਾ ਜਿਵੇਂ ਪਲੂਣ ਸੂਈ ਹੈਗੀ।
ਮੈਂ ਕਿਹਾ ਇਹ ਹੱਥਾਂ ਲੱਗਿਆ ਦੇਖ।
ਹੂੰ, ਸਹੀ ਗੱਲ ਆ, ਬਹੁਤ ਸੋਹਣਾ ਥਣ ਲੱਗਿਆ ਵਗਾ। ਤੇ ਜੇ ਕਿਸੇ ਵੀ ਵੀਰ ਨੂੰ ਬਈ ਬੈੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।